ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਕਲੀਆਂ ਵਾਲੀ ਫਰੋਕ ਤੇ ਇਹਦਾ ਗਲਾ ਬਣਾਵਾਂਗੇ। ਇਹ ਲੂਪ ਵਾਲੇ ਜਿਹੜੇ ਆ ਬਟਨ ਲਗਾਵਾਂਗੇ, ਪੋਟਲੀ ਬਟਨ, ਠੀਕ ਹੈ। ਤੇ ਆਪਾਂ ਨੇ ਇੰਨੇ ਤਿਆਰ ਕਰ ਲਏ ਆ ਤੇ ਇਹ ਆਪਾਂ ਪਾਈਪਿੰਗ ਵਗੈਰਾ ਗਲੇ ਤੇ ਲਗਾਉਣੀ ਹੈ, ਠੀਕ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਇਹ ਵਾਲੀ ਕਢਾਈ ਵਾਲੀ ਜਿਹੜੀ ਹੈ ਕਟਿੰਗ ਕੀਤੀ ਆਪਾਂ ਨੇ, ਨੀਚੇ ਨੀਚੇ ਵਰਕ ਹੈ ਇਹਦੇ, ਤੇ ਆਪਾਂ ਨੇ ਇਹਦੇ ਉੱਪਰ ਕਲੀਆਂ ਬਣਾ ਕੇ ਕਿਸ ਤਰ੍ਹਾਂ ਆਪਾਂ ਇਹ ਕਲੀਆਂ ਵਾਲੀ ਫਰੋਕ ਬਣਾ ਸਕਦੇ ਹਾਂ, ਇਹ ਵਰਕ ਕੱਟੇ ਬਿਨਾਂ, ਠੀਕ ਹੈ। ਕਲੀਆਂ ਵਾਲੀ ਫਰੋਕ ਆਪਾਂ ਕਿੱਦਾਂ ਬਣਾਵਾਂਗੇ, ਇਹਦੀ ਆਪਾਂ ਸਟਿਚਿੰਗ ਤਾਂ ਕਰ ਲਈ ਹੈ ਤੇ ਹੁਣ ਆਪਾਂ ਇਹਦੀ ਸਿਲਾਈ ਕਰਨ ਲੱਗੇ ਹਾਂ, ਕਟਿੰਗ ਕਰ ਲਈ, ਸੌਰੀ, ਹੁਣ ਆਪਾਂ ਕਟਿੰਗ ਕਰ ਲਈ ਹੈ ਤੇ ਹੁਣ ਆਪਾਂ ਨੇ ਇਹਦੀ ਕਰਦੇ ਹਾਂ ਸਟਿਚਿੰਗ। ਹੁਣ ਆਪਾਂ ਇਹਨੂੰ ਇਹਦੇ ਪੋਟਲੀ ਬਟਨ ਇੰਨੇ ਤਿਆਰ ਕਰ ਲਏ ਆ, ਇਹ ਤੁਹਾਨੂੰ ਇੱਕ ਵਾਰੀ ਬਣਾ ਕੇ ਦੱਸਦੇ ਹਾਂ ਵੀ ਕਿਵੇਂ ਬਣਦਾ, ਠੀਕ ਹੈ ਜੀ। ਪੋਟਲੀ ਬਟਨ ਜਿਹੜਾ ਕਿੱਦਾਂ ਬਣ ਤਿਆਰ ਕਰਨੇ ਆਪਾਂ ਨੇ, ਕਿੱਦਾਂ ਆਪਾਂ ਪੋਟਲੀ ਬਟਨ ਬਣਾਉਣਾ ਹੈ। ਘੱਟ ਕੱਪੜਾ ਵਿੱਚ ਆਵੇ ਜਿਵੇਂ ਉਵੇਂ ਆਪਾਂ ਲੈਣਾ ਇਹ, ਤੇ ਜ਼ਿਆਦਾ ਮੋਟੇ ਨਾ ਬਣਨ, ਤੇ ਇੱਦਾਂ ਆਪਾਂ ਤਿਕੋਣਾ ਜਿਹਾ ਕਰਕੇ ਇਸ ਤਰੀਕੇ ਨਾਲ ਇਹਨੂੰ ਬਣਾਵਾਂਗੇ। ਇੱਥੋਂ ਰੱਖ ਲੈਣਾ, ਠੀਕ ਹੈ ਜੀ। ਤੇ ਆਪਾਂ ਇੱਦਾਂ ਇਹਨੂੰ ਲਪੇਟਣਾ, ਇੱਥੋਂ ਆਪਾਂ ਇਹਨੂੰ ਅੰਗੂਠੇ ਦੇ ਹੇਠਾਂ ਰੱਖਾਂਗੇ ਧਾਗੇ ਨੂੰ, ਫਿਰ ਆਪਾਂ ਇਹਦੇ ਉੱਪਰ ਇਸ ਤਰ੍ਹਾਂ ਚੰਗੀ ਤਰ੍ਹਾਂ ਲਪੇਟਣਾ ਦੋ ਤਿੰਨ ਵਾਰੀ, ਇੱਥੇ ਜਮਾਂ ਕੋਰਨਰ ਤੇ ਨਾਲ ਨਾਲ, ਫਿਰ ਆਪਾਂ ਪਿੱਛੇ ਨੂੰ ਥੋੜ੍ਹਾ ਲਪੇਟਾਂਗੇ, ਲਪੇਟ ਕੇ ਫਿਰ ਆਪਾਂ ਇਹਦੇ ਇਸ ਤਰ੍ਹਾਂ ਗੋਲ ਗੰਢ ਪਾ ਦੇਣੀ ਹੈ। ਇੱਦਾਂ ਇਹਦਾ ਵਲ ਪਾ ਲੈਣਾ ਇੱਦਾਂ, ਤੇ ਇਹਨੂੰ ਆਪਾਂ ਉੱਪਰ ਦੀ ਇਸ ਤਰ੍ਹਾਂ ਕਰਕੇ ਇਹਨੂੰ ਖਿੱਚ ਦੇਣਾ। ਇਹ ਆਪਣੀ ਗੰਢ ਜਿਹੀ ਬਣ ਜੂਗੀ, ਫਿਰ ਆਪਣੀ ਜਿਹੜਾ ਧਾਗਾ ਉਧੜੂਗਾ ਨਹੀਂ। ਇਹ ਆਪਾਂ ਦੋ ਵਾਰੀ ਇੱਦਾਂ ਹੀ ਕਰਨਾ, ਫਿਰ ਆਪਾਂ ਇਹਨੂੰ ਇੱਥੋਂ ਕੱਟ ਕਰ ਲਾਂਗੇ, ਠੀਕ ਹੈ। ਇੱਥੋਂ ਆਪਾਂ ਕਰਾਂਗੇ ਇਹਨੂੰ ਕੱਟ। ਇਹ ਇੱਦਾਂ ਆਪਾਂ ਤਿਆਰ ਕਰ ਲੈਣੇ, ਠੀਕ ਹੈ। ਹੁਣ ਆਪਾਂ ਇਹਨੂੰ ਕਿਵੇਂ ਲਗਾਉਣਾ? ਪਹਿਲਾਂ ਸਭ ਤੋਂ ਇਹਦਾ ਵਿਚਾਲਾ ਕਰਕੇ ਜਿੱਥੇ ਆਪਾਂ ਗਲਾ ਬਣਾਉਣਾ ਉੱਥੇ ਆਪਾਂ ਕੱਟ ਲਗਾ ਲੈਣਾ, ਠੀਕ ਹੈ। ਇੱਦਾਂ ਰੱਖ ਕੇ ਇਹਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਕੱਟ ਲਾ ਲੈਣਾ। ਇੱਥੇ ਆ ਗਿਆ ਆਪਣੇ ਸੈਂਟਰ 'ਚ ਆਪਣੀ ਪਲੋਈ ਜਿਹੜੀ ਬਰਾਬਰ ਹੋਵੇ, ਠੀਕ ਹੈ। ਤੇ ਇੱਧਰੋਂ ਵੀ ਆਪਣਾ ਇੱਦਾਂ ਹੀ, ਤੇ ਇੱਥੇ ਆਪਾਂ ਨੇ ਕੱਟ ਲਾ ਲੈਣਾ ਇਹਦਾ ਇਸ ਤਰੀਕੇ ਨਾਲ, ਇੱਦਾਂ ਆਪਾਂ ਲਾਵਾਂਗੇ। ਇਹ ਆਪਾਂ ਸਿਰੇ ਤੱਕ ਨਹੀਂ ਲਾਉਣਾ, ਇੱਥੇ ਤੱਕ ਆਪਣਾ ਗਲਾ, ਗਲੇ ਤੋਂ ਆਪਾਂ ਥੋੜ੍ਹਾ ਜਿਹਾ ਉੱਪਰ ਤੱਕ ਲਾ ਲਾਂਗੇ, ਬਸ ਇੰਨਾ ਕੁ। ਉੱਪਰੋਂ ਆਪਾਂ ਨਾਲ ਜੁੜਿਆ ਰਹਿਣ ਦੇਣਾ, ਕਿਉਂਕਿ ਆਪਾਂ ਗਲਾ ਜੜਨਾ ਨਾ, ਫਿਰ ਆਪਣਾ ਸਾਰਾ ਅਲੱਗ-ਅਲੱਗ ਨਹੀਂ ਕਰਦੇ। ਹੁਣ ਆਪਣੀ ਆਹ ਚੀਜ਼ ਇੱਦਾਂ ਹੋ ਗਈ। ਹੁਣ ਆਪਾਂ ਆਹ ਜਿਹੜੀ ਸਿਲਾਈ ਹੈ ਇਹ ਆਪਾਂ ਭਾਵੇਂ ਅੰਡਰਗਰਾਊਂਡ ਹੀ ਲਾ ਲਾਂਗੇ, ਕੱਪੜਾ ਲਾਉਣ ਦੀ ਇੱਥੇ ਨੀਚੇ ਨਹੀਂ ਲਾਵਾਂਗੇ। ਇੱਥੋਂ ਆਪਾਂ ਨੇ ਇਹ ਸਿਲਾਈ ਜਿਹੜੀ ਇੱਦਾਂ ਮਾਰ ਲੈਣੀ ਹੈ ਲਾਈਨਿੰਗ ਦੇ ਨਾਲ ਨਾਲ, ਇਸ ਤਰ੍ਹਾਂ ਮਾਰ ਲੈਣੀ ਹੈ, ਕਿਉਂਕਿ ਇੱਧਰਲੀ ਸਾਈਡ ਆਪਾਂ ਪਾਈਪਿੰਗ ਨਹੀਂ ਲਾਵਾਂਗੇ, ਕਿਉਂਕਿ ਫਿਰ ਉਹ ਜ਼ਿਆਦਾ ਜਿਹੜੇ ਆਪਾਂ ਬਟਨ ਲਾਉਣੇ ਉਹ ਸੈੱਟ ਨਹੀਂ ਆਉਂਦੇਗੇ ਜੇ ਆਪਾਂ ਦੋਨੇ ਸਾਈਡ ਪਾਈਪਿੰਗ ਲਾਉਣੇ ਆ। ਤੇ ਹੁਣ ਆਪਾਂ ਇੱਥੋਂ ਸ਼ੁਰੂ ਕਰਕੇ ਇਹਦੀ ਸਿਲਾਈ ਅੰਡਰਗਰਾਊਂਡ ਲਾ ਦੇਣੀ ਹੈ, ਠੀਕ ਹੈ। ਇੱਥੋਂ ਤੱਕ ਆ ਗਏ, ਇੱਥੋਂ ਆਪਾਂ ਇਹਨੂੰ ਕੱਟ ਕਰਕੇ ਸਿੱਧਾ ਕਰ ਲੈਣਾ, ਠੀਕ ਹੈ, ਵੀ ਆਪਣੀ ਜਿਹੜੀ ਸਿਉਣ ਸਹੀ ਆ ਜੇ। ਇਸ ਤਰ੍ਹਾਂ ਹੋ ਗਿਆ। ਹੁਣ ਆਪਾਂ ਇਹ 'ਤੇ ਮਾਰ ਕੇ ਪ੍ਰੈਸ ਮਾਰ ਲੈਂਦੇ ਹਾਂ। ਹੁਣ ਆਪਾਂ ਇਸ ਸਾਈਡ ਲੱਖ ਰੱਖ ਲਾਂਗੇ ਇਹ ਵਾਲੀ ਡੋਰੀ, ਠੀਕ ਹੈ। ਇਹ ਆਪਾਂ ਇੱਦਾਂ ਰੱਖਾਂਗੇ ਨਾਲ ਨਾਲ। ਹਾਂਜੀ, ਹੁਣ ਆਪਾਂ ਨੇ ਪ੍ਰੈਸ ਨਾਲ ਲਗਾ ਲਿਆ, ਠੀਕ ਹੈ। ਤੇ ਆਪਾਂ ਨੇ ਇੱਥੋਂ ਪ੍ਰੈਸ ਨਾਲ ਇਹਨੂੰ ਇਸ ਤਰੀਕੇ ਨਾਲ ਜਿਹੜੀ ਸਿਉਣ ਅੰਡਰਗਰਾਊਂਡ ਲਾਈ ਸੀ ਉੱਤੇ ਵੀ ਪ੍ਰੈਸ ਨਾਲ ਇਸ ਤਰ੍ਹਾਂ ਸੈੱਟ ਕਰ ਲਿਆ ਤੇ ਆਪਾਂ ਪਾਈਪਿੰਗ ਲਗਾ ਲਈ ਹੈ। ਪਾਈਪਿੰਗ ਲਗਾ ਕੇ ਉੱਪਰ ਆਪਾਂ ਫਿਨਿਸ਼ਿੰਗ ਦੇਣ ਵਾਸਤੇ ਪ੍ਰੈਸ ਨਾਲ ਚੰਗੀ ਤਰ੍ਹਾਂ ਸੈੱਟ ਕਰ ਲਿਆ। ਹੁਣ ਆਪਣੇ ਆਪਾਂ ਨੇ ਕੀ ਕਰਨਾ, ਆਪਾਂ ਨੇ ਇਹ ਵਾਲੀ ਜਿਹੜੀ ਇਹਦੇ ਹੇਠਾਂ ਜਿਹੜੇ ਆਹ ਵਾਲੇ ਆਪਾਂ ਲੂਪ ਲਗਾਉਣੇ ਆ, ਇਹ ਨਾਲ ਦੀ ਨਾਲ ਰੱਖ ਕੇ ਨਹੀਂ ਲਾਵਾਂਗੇ। ਪਹਿਲਾਂ ਆਪਾਂ ਇਹਦੇ ਇਹਨੂੰ ਕੱਪੜੇ 'ਤੇ ਰੱਖ ਕੇ ਇਹਦੇ ਉੱਪਰ ਸਟਿਚ ਕਰ ਲਾਂਗੇ, ਠੀਕ ਹੈ। ਤੇ ਇਹ ਆਪਾਂ ਨੇ ਗਲਾ ਜੜ ਲਿਆ, ਗਲਾ ਜਿਹੜਾ ਆਪਾਂ ਬਾਅਦ ਵਿੱਚ ਉੱਤੇ ਰੱਖਾਂਗੇ, ਠੀਕ ਹੈ ਜੀ। ਇਹ ਵਾਲੀ ਜਿਹੜੀ ਆਪਾਂ ਇਸ ਤਰ੍ਹਾਂ ਹੈ ਨਾ ਲਾਈਨਿੰਗ ਦੀ ਪੱਟੀ ਤਿਆਰ ਕਰ ਲਈ ਇੱਕ, ਠੀਕ ਹੈ। ਤੇ ਇਹਦੇ ਉੱਪਰ ਆਪਾਂ ਪਹਿਲਾਂ ਇਹ ਲਗਾ ਲੈਣੇ ਆ। ਹਾਂਜੀ, ਹੁਣ ਆਪਾਂ ਨੇ ਇਹ ਵਾਲਾ ਪ੍ਰੈਸ ਕਰਕੇ ਤੇ ਇਹਨੂੰ ਇਸ ਤਰੀਕੇ ਅੰਡਰਗਰਾਊਂਡ ਸਿਉਣ ਸੀ ਜਿਹੜੀ ਪ੍ਰੈਸ ਕਰ ਲਿਆ ਤੇ ਇਹ ਇੱਕ ਸਾਈਡ ਆਪਾਂ ਪਾਈਪਿੰਗ ਲਗਾ ਕੇ ਤੇ ਇਹਨੂੰ ਵੀ ਆਪਾਂ ਉੱਪਰੋਂ ਪ੍ਰੈਸਿੰਗ ਨਾਲ ਫਿਨਿਸ਼ਿੰਗ ਦੇਤੀ ਹੈ। ਤੇ ਹੁਣ ਆਪਾਂ ਕੀ ਕਰਾਂਗੇ, ਇਹ ਆਪਾਂ ਗਲਾ ਬਾਅਦ 'ਚ ਜੜਨਾ। ਪਹਿਲਾਂ ਆਪਾਂ ਨੇ ਇਹ ਵਾਲੀ ਜਿਹੜੀ ਇੱਕ ਪੱਟੀ ਲਾਈਨਿੰਗ ਦੀ ਲਈ, ਇਹਨੂੰ ਚਾਰ ਮਤਲਬ ਚਾਰ ਲੜਾ ਕੀਤਾ, ਕਿਉਂਕਿ ਇਹ ਕੱਪੜਾ ਦੂਸਰਾ ਲੜਨ ਜਿਹੜਾ ਮਤਲਬ ਚੁੱਭਦਾ ਜਿਹਾ, ਤਾਂ ਕਰਕੇ ਆਪਾਂ ਇਹ ਨਹੀਂ ਲਾਵਾਂਗੇ, ਹੇਠਾਂ ਲਾਈਨਿੰਗ ਹੀ ਲਾਵਾਂਗੇ। ਤੇ ਆਪਾਂ ਨੇ ਕੀ ਕਰਨਾ, ਇੱਥੋਂ ਆਪਾਂ ਗਲੇ ਦਾ ਨਿਸ਼ਾਨ ਜਿਹੜਾ ਇਹ ਵਾਲਾ ਜਿਹੜਾ ਗਲਾ ਆਪਣਾ ਇੱਥੇ ਤਿੱਕਰ ਗਲੇ ਦੀ ਆਪਣੀ ਆਉਣੀ ਹੈ, ਠੀਕ ਹੈ। ਆਪਣਾ ਗਲਾ ਇੰਨਾ ਬਣਾਉਣਾ ਹੈ। ਫਿਰ ਆਪਾਂ ਇੱਥੋਂ ਇਹਦੇ ਨਿਸ਼ਾਨ ਲਾ ਲਾਂਗੇ ਇਹਦੇ ਉੱਪਰ ਹੀ। ਇੱਥੋਂ ਤਾਂ ਆਪਣਾ ਗਲਾ ਬਣਨਾ, ਠੀਕ ਹੈ। ਇੱਥੋਂ ਆਪਣਾ ਇੰਨਾ ਕੁ ਆਪਣਾ ਜੜਿਆ ਜਾਣਾ। ਆਪਾਂ ਗਲਾ ਕਰਨਾ ਇਹ ਛੇ ਇੰਚ ਤਿਆਰ। ਹਾਂਜੀ, ਛੇ ਇੰਚ ਆਪਾਂ ਰੈਡੀ ਕਰਨਾ ਗਲਾ। ਤੇ ਆਪਾਂ ਨੇ ਇੱਥੋਂ ਰੱਖ ਕੇ ਸਾਢੇ ਛੇ ਤੱਕ ਨਿਸ਼ਾਨ ਲਾ ਲੈਣਾ, ਠੀਕ ਹੈ। ਇੱਦਾਂ ਹੀ ਇਹ ਆਪਾਂ ਸਾਢੇ ਛੇ ਤੱਕ ਨਿਸ਼ਾਨ ਲਾ ਲਿਆ, ਕਿਉਂਕਿ ਆਪਣਾ ਗਲਾ ਜਿਹੜਾ ਸਾਢੇ ਛੇ ਤੱਕ ਰਹੂਗਾ, ਉੱਪਰ ਸਿਲਾਈ ਆਊਗੀ। ਹੁਣ ਆਪਾਂ ਇੱਥੋਂ ਰੱਖ ਕੇ ਇਹਦੇ ਨੀਚੇ ਨੀਚੇ ਆਪਾਂ ਨੇ ਇਹ ਵਾਲੇ ਬਟਨ ਲਗਾਉਣੇ ਆ। ਤੇ ਆਪਾਂ ਇਹਦੇ ਅੱਧ 'ਚ ਰੱਖ ਕੇ ਨਾ ਇੱਥੋਂ ਸਿਉਣ ਲਾ ਲੈਣੀ ਹੈ, ਠੀਕ ਹੈ। ਇੱਥੋਂ ਰੱਖ ਕੇ ਆਪਾਂ ਨਾਲ ਨਾਲ ਦੀ ਇਹਦੀ ਇੱਕ ਸਿਲਾਈ ਲਾਵਾਂਗੇ ਪਹਿਲਾਂ, ਠੀਕ ਹੈ। ਇੱਕ ਸਿਲਾਈ ਇਹ ਲਾ ਕੇ ਇੱਕ ਆਪਾਂ ਇੱਥੇ ਪੈਰ ਦਾ ਬਖਾ ਲਾਉਣਾ ਇੱਧਰਲੀ ਸਾਈਡ, ਠੀਕ ਹੈ, ਲੱਗ ਗਈ। ਹੁਣ ਆਪਾਂ ਕੀ ਕਰਨਾ ਹੈ, ਆਪਾਂ ਨਾਲ ਦੀ ਨਾਲ ਵੀ ਇਸ ਤਰ੍ਹਾਂ ਰੱਖ ਕੇ ਉੱਪਰੋਂ ਸਿਲਾਈ ਸ਼ੁਰੂ ਕਰ ਲਾਂਗੇ ਤੇ ਆਪਾਂ ਨਾਲ ਦੀ ਨਾਲ ਵੀ ਇਹਨਾਂ ਨੂੰ ਰੱਖ ਸਕਦੇ ਹਾਂ। ਪਰ ਆਪਾਂ ਜਿਹੜੇ ਆ ਤੁਹਾਨੂੰ ਦੱਸਦੇ ਹਾਂ ਸੌਖਾ ਜਿਹਾ ਤਰੀਕਾ ਥੋੜ੍ਹਾ ਜਿਹਾ, ਕਿਉਂਕਿ ਜੇ ਨਾਲ ਦੀ ਨਾਲ ਕਈ ਵਾਰ ਹਿੱਲ ਜਾਂਦੇ ਆ ਤੇ ਆਪਾਂ ਥੋੜ੍ਹੀ ਜਿਹੀ ਸਿਲਾਈ ਉੱਪਰੋਂ ਲਾ ਦਾਂਗੇ ਕਿ ਆਪਣਾ ਜਿਹੜਾ ਸੈੱਟ ਰਵੇ, ਆਹ ਚੀਜ਼ ਸੈੱਟ ਆਊ ਨੀਚੇ ਤੋਂ ਬਰਾਬਰ ਕਰਕੇ, ਠੀਕ ਹੈ। ਤੇ ਇਹ ਆਪਾਂ ਇੱਦਾਂ ਥੋੜ੍ਹੀ ਜਿਹੀ ਸਿਲਾਈ ਲਾ ਲਾਂਗੇ ਗਲੇ ਤੋਂ ਉੱਪਰ ਉੱਪਰ, ਜਾਣੀ ਇੱਥੋਂ ਨੀਚੇ ਤੋਂ ਆਪਾਂ ਬਰਾਬਰ ਕਰ ਲੈਣਾ ਆਹ ਚੀਜ਼, ਤੇ ਇੱਥੋਂ ਫੜ ਕੇ ਆਪਾਂ ਸਿੱਧਾ ਕਰਕੇ ਨਾ ਥੋੜ੍ਹੀ ਜਿਹੀ ਆਪਾਂ ਸਿਲਾਈ ਲਾ ਲੈਣੀ ਹੈ। ਹੁਣ ਆਪਣੇ ਇੱਥੋਂ ਤੱਕ ਸਿਲਾਈ ਲੱਗ ਗਈ ਹੈ, ਠੀਕ ਹੈ। ਇਹ ਇੱਦੋਂ ਨੀਚੇ ਨੀਚੇ ਲੱਗਣੀ। ਹੁਣ ਆਪਾਂ ਇਹਨੂੰ ਚੱਕ ਲਾਂਗੇ ਪਹਿਲਾਂ, ਬਾਅਦ ਵਿੱਚ ਮਾਰਾਂਗੇ ਸਿਲਾਈ। ਇਹ ਆਪਾਂ ਨਾਲ ਨਾਲ ਰੱਖ ਕੇ ਇੱਕ ਸਿਲਾਈ ਲਾ ਲਾਂਗੇ। ਜਿਹੜੀ ਆਪਣੀ ਆ ਸਿਉਣ ਜਾਂਦੀ, ਇਹਦੇ ਆਪਾਂ ਉੱਪਰ ਉੱਪਰ ਆਉਣੇ ਚਾਹੀਦੇ, ਜਿਹੜੀ ਆ ਉੱਪਰ ਦੀ ਬਿਲਕੁਲ ਇਸ ਤਰ੍ਹਾਂ ਆਵੇ, ਠੀਕ ਹੈ। ਤੇ ਜਿਹੜਾ ਆਪਾਂ ਆਪਣੇ ਬਣਾਏ ਹੋਏ ਜਿਹੜੀ ਸਾਈਡ ਪੂਰੀ ਸਾਫ਼ ਹੈ ਇੱਧਰੋਂ, ਉਹ ਸਾਈਡ ਆਪਾਂ ਉੱਪਰ ਕਰਨੀ ਹੈ, ਠੀਕ ਹੈ। ਤੇ ਇੱਥੇ ਰੱਖ ਕੇ ਆਪਾਂ ਨੇ ਇਹਦੇ ਉੱਪਰ ਸਿਉਣ ਮਾਰ ਲੈਣੀ, ਠੀਕ ਹੈ। ਇੱਦਾਂ ਹੀ ਰੱਖ ਰੱਖ ਕੇ ਇੰਨੀ ਇੰਨੀ ਆਪਾਂ ਵਿੱਥ 'ਤੇ ਹੀ ਰੱਖਣੇ ਆ, ਜਿੰਨੇ ਵੀ ਲਾਗੇ ਆਪਾਂ ਉਨੇ ਲਗਾ ਦੇਣੇ। ਇਹ ਜਿਹੜਾ ਆਪਣਾ ਧਾਗਾ ਉਹ ਬਿਲਕੁਲ ਪਿੱਛੇ ਹੋਵੇ, ਮੂਹਰੇ ਨਹੀਂ ਦਿਸਣਾ ਚਾਹੀਦਾ। ਮੂਹਰੇ ਆਪਣਾ ਇਕੱਲਾ ਬਟਨ ਹੀ ਦਿਸਣਾ ਚਾਹੀਦਾ। ਤੇ ਆਪਾਂ ਇਹ ਜ਼ਰੂਰ ਮੂਹਰੇ ਮੂਹਰੇ ਨਹੀਂ ਸਿਉਣ ਮਾਰਨੀ, ਆਪਾਂ ਬਟਨ ਹੀ ਇੱਕ ਅਟੈਚ ਕਰਨੀ ਹੈ, ਠੀਕ ਹੈ। ਥੋੜ੍ਹੀ ਜਿਹੀ ਪਿੱਛੇ ਹਟਵੀਂ ਸਿਉਣ ਰੱਖਾਂਗੇ ਤੇ ਬਟਨ ਆਪਣਾ ਜਿਹੜਾ ਇੱਕੋ ਜਿਹੀ ਵਿੱਥ 'ਤੇ ਰੱਖਿਆ ਜਾਵੇ। ਜਿਵੇਂ ਹੁਣ ਆਹ ਇਹਦੇ ਵੀ ਥੋੜ੍ਹਾ ਜਿਹਾ ਇੱਧਰਲੀ ਸਾਈਡ ਵਲ ਜਿਹਾ ਬਣਦਾ, ਇਹ ਨਹੀਂ ਆਪਾਂ ਉੱਪਰ ਕਰਨਾ, ਜਿੱਧਰੋਂ ਥੋੜ੍ਹਾ ਸਫਾਈ ਵਾਲਾ ਉਹ ਉੱਪਰ ਆਪਾਂ ਕਰਨਾ ਤੇ ਇਹਦੇ ਨਾਲ ਨਾਲ ਇੱਦਾਂ ਰੱਖਣੇ ਆ, ਠੀਕ ਹੈ। ਤੇ ਇਹਦੇ ਉੱਪਰ ਹੀ ਸਿਲਾਈ ਲਾਈ ਜਾਣੀ ਹੈ। ਹੁਣ ਆਪਣੇ ਸਾਰੇ ਇਸ ਤਰ੍ਹਾਂ ਆਪਾਂ ਇਹ ਕੱਪੜੇ 'ਤੇ ਲਗਾ ਜਿਹੜੀ ਆ ਲਾਈ ਹੈ ਪੱਟੀ, ਉਹਦੇ ਉੱਪਰ ਲਾ ਲਏ ਆ, ਠੀਕ ਹੈ। ਇੱਦਾਂ ਆਪਣੇ ਸਾਰੇ ਲੱਗ ਗਏ ਆ। ਹੁਣ ਆਪਾਂ ਜਿਹੜਾ ਇਹ ਚੀਜ਼ ਆ ਲਾਈਨ ਤੋਂ ਆਪਾਂ ਬਟਨ ਜਿਹੜਾ ਇੱਥੇ ਇੱਥੇ ਰੱਖਿਆ, ਬਾਕੀ ਆਪਾਂ ਸਾਰਾ ਬੈਕ 'ਤੇ ਹੈ। ਹੁਣ ਆਪਾਂ ਇੱਥੇ ਨੂੰ ਹੁਣ ਆਪਾਂ ਇੱਦਾਂ ਲਾਵਾਂਗੇ, ਠੀਕ ਹੈ। ਆਹ ਚੀਜ਼ ਜਿਹੜੀ ਆਪਣੀ ਇਸ ਤਰ੍ਹਾਂ ਰੱਖਾਂਗੇ। ਪਹਿਲਾਂ ਆਪਾਂ ਜਿਹੜੇ ਜ਼ਿਆਦਾ ਨਾ ਇੱਧਰਲੀ ਸਾਈਡ ਪਹਿਲਾਂ ਕੱਟ ਕਰ ਲਾਂਗੇ ਉਹ, ਠੀਕ ਹੈ। ਸਾਰੇ ਆਪਾਂ ਥੋੜ੍ਹੇ ਥੋੜ੍ਹੇ ਕੱਟ ਕਰ ਦਾਂਗੇ ਜ਼ਿਆਦਾ ਕੱਪੜਾ ਵਿੱਚ ਜਿਹੜਾ, ਠੀਕ ਹੈ। ਇਸ ਤਰ੍ਹਾਂ ਆਪਾਂ ਸਾਰੇ ਕੱਟ ਲੈਣੇ ਆ।
ਇਹ ਆਪਣੇ ਸਾਰੇ ਕੱਟ ਹੋ ਗਏ, ਠੀਕ ਹੈ। ਹੁਣ ਆਪਣੇ ਸਾਰੇ ਇੱਧਰੋਂ ਕੱਪੜੇ ਜਿਹੜੇ ਕੱਟਤੇ ਆ, ਠੀਕ ਹੈ। ਹੁਣ ਆਪਾਂ ਇਹਨੂੰ ਇਹਦੇ ਉੱਪਰ ਇਸ ਤਰ੍ਹਾਂ ਰੱਖ ਕੇ ਇੱਦਾਂ ਲਾਵਾਂਗੇ, ਠੀਕ ਹੈ। ਇਹ ਬਹੁਤ ਹੀ ਵਧੀਆ ਫਿਨਿਸ਼ਿੰਗ ਨਾਲ ਆਪਣੇ ਇਹ ਬਟਨ ਜਿਹੜੇ ਬਣਨਗੇ। ਹੁਣ ਆਪਾਂ ਇੱਥੋਂ ਰੱਖਾਂਗੇ, ਠੀਕ ਹੈ। ਨਾਲ ਨਾਲ ਉਹ ਸਿਉਣ ਮਾਰਨੀ ਆਪਾਂ ਨੇ, ਬਿਲਕੁਲ ਵੀ ਨਾਲ ਨਾਲ, ਠੀਕ ਹੈ। ਬਰੀਕ ਵਖੇ ਨਾਲ ਮਾਰਾਂਗੇ। ਹੁਣ ਆਪਣਾ ਬਟਨ ਨਾਲ ਦੀ ਨਾਲ ਕੋਈ ਸੈੱਟ ਨਹੀਂ ਕਰਨਾ ਪੈਣਾ ਤੇ ਆਪਾਂ ਇੱਦਾਂ ਹੀ ਰੱਖ ਕੇ ਇਹਨੂੰ ਸੀਨ ਲਾ ਦੇਣੀ ਹੈ। ਤੇ ਇਹਦੇ ਨਾਲ ਆਪਾਂ ਕੱਪੜੇ ਨੂੰ ਉੱਪਰਲੇ ਨੂੰ ਖਿੱਚਣਾ ਨਹੀਂ, ਇਹ ਨਾ ਹੋਵੇ ਵੀ ਨੀਚੇ ਆਪਣਾ ਕੱਪੜਾ ਵੱਧ ਜੇ ਜਾ ਕੇ। ਤੇ ਆਪਣੇ ਪੋਟਲੀ ਬਟਨ ਜਿਹੜੇ ਆ ਬਿਲਕੁਲ ਸਹੀ ਲੱਗ ਕੇ ਤਿਆਰ ਹੋ ਗਏ। ਹੁਣ ਆਪਾਂ ਇੱਕ ਸਿਲਾਈ ਇਹਦੀ ਇੱਧਰ ਵੀ ਲਾ ਸਕਦੇ ਹਾਂ, ਤੇ ਕਿਉਂਕਿ ਆਪਣਾ ਇਹ ਜਿਹੜਾ ਕੱਪੜਾ ਵਿੱਚ ਇਹ ਸਹੀ ਜੜਿਆ ਜਾਊਗਾ ਫਿਰ। ਲਓ, ਹੁਣ ਆਪਣਾ ਇਹ ਵਾਲਾ ਜਿਹੜਾ ਬਖਾ ਲਗਾਤਾ, ਜਿਹੜੀ ਆਪਣੀ ਆ ਲੂਪ ਲੱਗੀ ਹੋਈ ਹੈ ਨਾ ਪੋਟਲੀ ਬਟਨਾਂ ਜਿੱਥੇ, ਉੱਥੇ ਆਪਣਾ ਬਿਲਕੁਲ ਗਲਾ ਆਊਗਾ। ਤੇ ਇਸ ਤਰ੍ਹਾਂ ਹੀ ਆਪਾਂ ਇਹਨੂੰ ਰੱਖ ਕੇ ਜੜ ਲੈਣਾ। ਹੁਣ ਆਪਾਂ ਕਲੀਆਂ ਜੜਾਂਗੇ, ਠੀਕ ਹੈ। ਇਹ ਆਪਣੀ ਹੈਗੀ ਕਲੀਆਂ ਦੀ ਫਰਾਕ, ਇਹ ਹੈਗੀ ਸਾਰੇ ਕਢਾਈ ਨੀਚੇ, ਤੇ ਆਪਾਂ ਇਸ ਤਰ੍ਹਾਂ ਕਟਿੰਗ ਕਰ ਲਈਏ ਆ। ਹੁਣ ਆਪਾਂ ਇਹਨੂੰ ਸਟਿਚ ਕਰਾਂਗੇ। ਇਹ ਆਪਣੇ ਅਗਲੇ ਪਿਛਲੇ ਪਾਸੇ ਦੋਨੇ ਹੋ ਗਏ, ਠੀਕ ਹੈ। ਇੱਕ ਸਾਈਡ ਇੱਧਰੋਂ ਵੀ ਖੁੱਲੀ ਹੈ ਤੇ ਇੱਧਰਲੀ ਸਾਈਡ ਵੀ। ਇਹ ਆਪਣੇ ਇੱਕ ਫਰੰਟ ਪੀਸ, ਇੱਕ ਬੈਕ ਪੀਸ, ਆਪਾਂ ਇੱਕ ਪੀਸ ਲਵਾਂਗੇ। ਹੁਣ ਇੱਕ ਪੀਸ ਆਪਾਂ ਰੱਖ ਲੈਣਾ ਇੱਥੇ। ਸਭ ਤੋਂ ਪਹਿਲਾਂ ਆਪਾਂ ਇਹਨੂੰ ਅਟੈਚ ਕਰਾਂਗੇ। ਆਪਾਂ ਇੱਥੋਂ ਆਹ ਜਿਹੜੀ ਕਲੀ ਜੋੜਨੀ ਆ, ਠੀਕ ਹੈ। ਇਹ ਆਪਾਂ ਨੀਚੋਂ ਸ਼ੁਰੂ ਕਰਨੀ ਹੈ, ਠੀਕ ਹੈ, ਕਿਉਂਕਿ ਜੇ ਉੱਪਰੋਂ ਸ਼ੁਰੂ ਕਰਾਂਗੇ ਇੱਥੇ ਵਲ ਪੈ ਜਾਂਦਾ ਕਈ ਵਾਰੀ। ਇਹ ਆਪਾਂ ਜਿੰਨੀ ਕੱਟੀ ਇੱਥੋਂ ਐਦਾਂ ਰੱਖਣੀ ਹੈ, ਤੇ ਜਿਹੜੇ ਆਪਣਾ ਇਹ ਸ਼ੇਪ ਹੈ ਇੱਥੋਂ ਆਪਾਂ ਪਲੋਈ ਵਾਂਗੂ ਸ਼ੁਰੂ ਕਰਨੀ ਹੈ, ਠੀਕ ਹੈ। ਜਿੱਦਾਂ ਆਪਾਂ ਪਲੇਟਾਂ ਪਾਉਣੇ ਆ ਨਾ ਕਮੀਜ਼ ਦੇ, ਆਪਾਂ ਉਸ ਤਰ੍ਹਾਂ ਸ਼ੁਰੂ ਕਰਨੀ ਹੈ। ਇਹ ਇੱਥੋਂ ਆਪਾਂ ਰੱਖਣੀ ਹੈ ਇਹ, ਠੀਕ ਹੈ ਜੀ। ਜਿੱਥੇ ਵੀ ਆਪਣੀ ਇੱਧਰ ਸਹੀ ਆ ਰਿਹਾ ਇਹਦਾ, ਉੱਦਾਂ ਆਪਾਂ ਫੜ ਲੈਣਾ ਇਹਨੂੰ, ਤੇ ਇੱਥੋਂ ਆਪਾਂ ਰੱਖ ਕੇ ਇੱਥੋਂ ਰੱਖਾਂਗੇ ਥੋੜ੍ਹਾ ਦੂਰੋਂ, ਤੇ ਆਪਾਂ ਜਿਹੜੀ ਸਿਲਾਈ ਹੈ ਇੱਥੋਂ ਸ਼ੁਰੂ ਕਰਨੀ ਹੈ। ਬਰੀਕ ਬਖੇ ਨਾਲ ਲਾਵਾਂਗੇ, ਠੀਕ ਹੈ ਜੀ। ਤੇ ਇੱਥੋਂ ਆਪਾਂ ਬਿਲਕੁਲ ਬਰੀਕ ਜਿਵੇਂ ਪਲੋਈ ਸ਼ੁਰੂ ਕਰਨੀ ਹੈ ਉੱਦਾਂ।
ਇੱਦਾਂ ਆਪਾਂ ਸਿਲਾਈ ਲਾਉਣੀ ਇਹ ਬਿਲਕੁਲ ਬਰੀਕ ਬਰੀਕ, ਤੇ ਜਮਾਂ ਹੀ ਖਿੱਚਣਾ ਨਹੀਂ ਇਹ, ਠੀਕ ਹੈ, ਕਿਉਂਕਿ ਇੱਕ ਸਾਈਡ ਸਿੱਧੀ ਹੁੰਦੀ ਹੈ, ਇੱਕ ਰੇਬ ਹੁੰਦੀ ਹੈ, ਤੇ ਆਪਾਂ ਜਿਹੜੀ ਖਿੱਚਣੀ ਨਹੀਂ। ਬਸ ਦੋਨੇ ਇੱਦਾਂ ਕੱਪੜੇ ਫੜਾਂਗੇ ਤੇ ਦੋਨਾਂ ਨੂੰ ਇੱਦਾਂ ਹੀ ਫੜਨਾ, ਠੀਕ ਹੈ। ਖਿੱਚਣਾ ਨਹੀਂ ਉੱਪਰਲਾ ਕੱਪੜਾ ਬਿਲਕੁਲ ਵੀ, ਉੱਪਰ ਜਿੱਦਾਂ ਮਰਜ਼ੀ ਆ ਜੇ, ਠੀਕ ਹੈ। ਆਪਾਂ ਜਿਹੜੀ ਇੱਧਰ ਨੀਚੇ ਤੋਂ ਆਪਾਂ ਸਹੀ ਰੱਖਣੀ ਇਹ, ਜਦੋਂ ਆਪਾਂ ਜੜਨੀ ਹੈ। ਆਪਣਾ ਜਿਹੜਾ ਆਹ ਚੀਜ਼ ਜਿਹੜੀ ਇੱਥੋਂ ਬਿਲਕੁਲ ਐ ਲੱਗੇ ਵੀ ਜਮਾਂ ਹੀ ਢਿੱਲ ਨਹੀਂ ਪੈਂਦਾ, ਇੱਥੇ ਆਪਣੇ ਬਣਨਾ ਨਹੀਂ ਚਾਹੀਦਾ, ਠੀਕ ਹੈ। ਬਿਲਕੁਲ ਨਾਲ ਹੀ ਮਿਲਾ ਦੇਣਾ ਇਸ ਤਰ੍ਹਾਂ। ਇੱਦਾਂ ਆਪਾਂ ਇਹ ਪਲੇਟ ਪਾਉਣੀ ਹੈ। ਹੁਣ ਇਹ ਵਾਲੀ ਵੱਜ ਗਈ ਸੀ, ਉੱਪਰ ਜੇ ਥੋੜ੍ਹਾ ਬਹੁਤ ਵੱਧ ਜਾਊਗਾ, ਕਿਉਂਕਿ ਰੇਬ ਤੇ ਦੂਸਰੀ ਸਾਈਡ ਹੁੰਦੀ ਹੈ ਨਾ, ਇਹ ਆਪਾਂ ਵੈਸੇ ਤਾਂ ਧਿਆਨ ਨਹੀਂ ਲਾਉਣੀ ਹੈ, ਖਿੱਚਣਾ ਕੋਈ ਵੀ ਨਹੀਂ, ਤੇ ਆਪਾਂ ਵੀ ਬਾਅਦ 'ਚ ਪ੍ਰੈਸ ਨਾਲ ਇਸ ਤਰ੍ਹਾਂ ਸੈੱਟ ਕਰ ਲਾਂਗੇ। ਤੇ ਬਸ ਆਪਾਂ ਜਿਹੜਾ ਵੀ ਕੋਈ ਮਾੜਾ ਮੋਟਾ ਵਾਧ ਘੱਟ ਉੱਪਰ ਹੋਊਗੀ, ਉਹ ਉੱਪਰੋਂ ਬਾਅਦ 'ਚ ਕਟਿੰਗ ਹੋ ਜਾਊਗੀ, ਠੀਕ ਹੈ। ਆਪਾਂ ਨਾ ਇਹਨੂੰ ਇੱਦਾਂ ਰੱਖ ਕੇ ਲਗਾਉਣੀ ਹੈ ਵੀ ਜਿਹੜਾ ਆਪਣਾ ਰੇਬ ਆ ਇਹ ਇਸ ਤਰ੍ਹਾਂ ਸਾਈਡ ਨੂੰ ਕਰ ਲੈਣਾ, ਕਿਉਂਕਿ ਜਿਹੜਾ ਰੇਬ ਪਾਸਾ ਥੋੜ੍ਹਾ ਜਿਹਾ ਵੱਧ ਵੱਧ ਜਾਂਦਾ ਹੁੰਦਾ ਜਦੋਂ ਆਪਣਾ ਕਟਿੰਗ ਕਰਦੇ ਹਾਂ। ਤੇ ਇਹ ਐ ਨਹੀਂ ਘਬਰਾਉਣਾ ਵੀ ਉੱਪਰ ਸਾਡਾ ਕਾਹਤੋਂ ਵੱਧ ਰਿਹਾ, ਥੋੜ੍ਹਾ ਘਣਾ ਇੰਨਾ ਆਪਾਂ ਪਹਿਲਾਂ ਵੀ ਵੱਧਦਾ ਹੀ ਹੈ, ਤੇ ਪਰ ਖਿੱਚਣਾ ਨਹੀਂ ਵੀ ਇਹ ਨਾ ਹੋਵੇ ਵੀ ਇੰਨਾ ਸਾਰਾ ਵੱਧ ਜੇ ਖਿੱਚ ਆਪਾਂ ਖਿੱਚ ਕੇ ਸਿਉਣ ਲੱਗ ਗਏ, ਠੀਕ ਹੈ। ਤੇ ਆਪਾਂ ਢਿੱਲਾ ਹੀ ਰੱਖ ਕੇ ਲਗਾਉਣਾ, ਤੇ ਇੱਦਾਂ ਹੀ ਆਪਾਂ ਫੜਨਾ ਇੱਥੋਂ ਇਹ ਆਹ ਚੀਜ਼ ਨੂੰ ਜਿਹੜੀ ਸੇਧ ਨਾਲ ਆਉਂਦਾ, ਇੱਦਾਂ ਹੀ ਆਪਾਂ ਦੋਨਾਂ ਫੜ ਲਏ, ਤੇ ਜਿਹੜੀ ਚੀਜ਼ ਸਿੱਧੀ ਆਉਂਦੀ ਉਸ ਹਿਸਾਬ ਨਾਲ ਆਪਾਂ ਕਰ ਲੈਣੀ ਹੈ ਇੱਥੋਂ, ਠੀਕ ਹੈ। ਤੇ ਆਪਾਂ ਇੱਥੋਂ ਹੀ ਸਿਲਾਈ ਰੱਖਣੀ ਪਿੱਛੋਂ ਥੋੜ੍ਹੀ ਜਿਹੀ। ਹੁਣ ਇੱਦਾਂ ਹੀ ਆਪਾਂ ਸਾਰੀਆਂ ਕਲੀਆਂ ਜਿਹੜੀਆਂ ਇਹ ਜੜ ਲੈਣੀਆਂ, ਠੀਕ ਹੈ। ਪੂਰਾ ਢਿੱਲਾ ਰੱਖ ਕੇ ਲਗਾਇਆ, ਪਰ ਇਹ ਪਾਸੇ ਇੰਨੇ ਇੰਨੇ ਥੋੜ੍ਹੇ ਥੋੜ੍ਹੇ ਵਧਣਗੇ, ਠੀਕ ਹੈ। ਇਹ ਜ਼ਰੂਰ ਹੁਣ ਧਿਆਨ ਰੱਖਣਾ ਆਪਾਂ ਵੀ ਜਿਹੜਾ ਰੇਬ ਸਾਈਡ ਆ ਥੋੜ੍ਹੀ ਜਿਹੀ ਵਧੂਗੀ, ਪਰ ਇੱਧਰਲੀ ਸਾਈਡ ਆਪਾਂ ਚੈੱਕ ਕਰ ਲੈਣਾ ਵੀ ਆਪਣੇ ਜਿਹੜੇ ਸਹੀ ਕੱਪੜਾ ਲੱਗਿਆ ਆਹ ਵਲ ਨਾ ਬਣਨ, ਜੇ ਕੋਈ ਲੱਗਦਾ ਵੀ ਆਪਾਂ ਉਧੇੜ ਕੇ ਦੁਬਾਰਾ ਮਾਰ ਲੈਣੀ ਹੈ, ਠੀਕ ਹੈ। ਜਿਹੜੀ ਆਹ ਚੀਜ਼ਾਂ ਤੋਂ ਆਪਣੇ ਬਣ ਵਲ ਨਾ ਬਣਨ, ਇੱਦਾਂ ਆਪਾਂ ਇਹਨੂੰ ਕਰ ਲੈਣਾ, ਠੀਕ ਹੈ। ਇੱਦਾਂ ਇੱਥੇ ਆਪਣਾ ਕੱਟ ਪਾਇਆ, ਇੱਥੋਂ ਆਪਾਂ ਫੜ ਕੇ ਇੱਦਾਂ ਸੇਧ ਕਰ ਲੈਣੀ, ਠੀਕ ਹੈ। ਕਿੱਥੇ ਆ ਰਿਹਾ ਆਪਣਾ ਇਸ ਤਰ੍ਹਾਂ ਹੀ, ਤੇ ਆਪਾਂ ਇੱਥੋਂ ਸ਼ੁਰੂ ਕਰਨੀ ਹੈ।
ਠੀਕ ਹੈ। ਬਿਲਕੁਲ ਨੀਚੇ ਸੂਈ ਰੱਖ ਕੇ ਸ਼ੁਰੂ ਕਰਨੀ ਹੈ ਇਹ, ਤੇ ਇੱਥੋਂ ਆਪਣਾ ਜਿਹੜਾ ਕੱਪੜਾ ਇਸ ਤਰ੍ਹਾਂ ਨਾਲ ਨਾਲ ਸਿਲਾਈ ਲਿਆਉਣੀ ਹੈ। ਬਿਲਕੁਲ ਬਰੀਕ ਸ਼ੁਰੂ ਕਰਾਂਗੇ ਆਪਾਂ, ਠੀਕ ਹੈ। ਆਪਾਂ ਕਲੀਆਂ ਜੜ ਕੇ ਚੰਗੀ ਤਰ੍ਹਾਂ ਪ੍ਰੈਸ ਮਾਰ ਲੈਣੀ ਹੈ, ਠੀਕ ਹੈ। ਇਹ ਦੋਨੇ ਸਾਈਡਾਂ ਦੀਆਂ ਆਪਾਂ ਕਲੀਆਂ ਜੜ ਲਈਆਂ ਤੇ ਆਪਾਂ ਪ੍ਰੈਸ ਨਾਲ ਇਸ ਤਰ੍ਹਾਂ ਸੈੱਟ ਕਰ ਲਈਆਂ। ਤੇ ਆਪਣੀ ਇੱਦਾਂ ਆਪਣੀ ਕਲੀ ਹੋਣੀ ਚਾਹੀਦੀ ਹੈ ਵੀ ਜਿਹੜਾ ਬਿਲਕੁਲ ਵੀ ਮਤਲਬ ਪਤਾ ਨਹੀਂ ਲੱਗਦਾ ਵੀ ਥੱਲੇ ਤਿੱਕਰ ਸਿਉਣ ਕਿੱਦਾਂ ਮਾਰੀ ਆਪਾਂ। ਇੱਦਾਂ ਹੀ ਆਪਾਂ ਸਾਰੀਆਂ ਕਲੀਆਂ ਜਿਹੜੀਆਂ ਬਣਾ ਕੇ ਪ੍ਰੈਸ ਕਰ ਲੈਣੀਆਂ ਜੋੜ ਕੇ। ਹੁਣ ਆਪਣੇ ਦੋਨੇ ਪੀਸ ਇਸ ਤਰ੍ਹਾਂ ਤਿਆਰ ਹੋ ਗਏ। ਹੁਣ ਆਪਾਂ ਇਹਨੂੰ ਕੀ ਕਰਾਂਗੇ, ਇੱਥੋਂ ਉੱਪਰੋਂ ਆਪਾਂ ਰੱਖ ਕੇ ਸਾਰੇ ਲੜ ਇੱਕੋ ਜਿਹੇ ਕਰ ਲੈਣੇ ਆ ਆਹ, ਠੀਕ ਹੈ। ਇੱਥੋਂ ਆਪਾਂ ਰੱਖ ਲਏ, ਬਿਲਕੁਲ ਆਪਣੀਆਂ ਪੂਰਾ ਪੂਰਾ ਆਇਆ ਦੋਨੇ ਸਾਈਡਾਂ ਤੇ। ਜਿਹੜਾ ਆਪਣਾ ਵਾਧਾ ਉੱਪਰਾ ਕੱਪੜਾ ਹੈ ਇਹ ਆਪਾਂ ਨੇ ਕੱਟ ਕਰਨਾ, ਠੀਕ ਹੈ। ਇੱਥੋਂ ਆਪਾਂ ਇਸ ਤਰ੍ਹਾਂ ਰੱਖ ਲੈਣੇ ਆ ਲੜ ਕਲੀਆਂ ਵਾਲੇ ਸਾਰੇ ਜੋੜ ਕੇ। ਇੱਧਰਲੀ ਸਾਈਡ ਤੋਂ ਇੱਦਾਂ ਰੱਖਣੇ ਆ, ਠੀਕ ਹੈ। ਇਹ ਆਪਣੇ ਇਸ ਤਰ੍ਹਾਂ ਬਰਾਬਰ ਆਉਣੇ ਚਾਹੀਦੇ ਇੱਧਰੋਂ ਤੇ ਬਰਾਬਰ ਹੀ ਹੈ। ਤੇ ਇੱਧਰਲੀ ਸਾਈਡ ਆਪਾਂ ਕੱਢ ਦੇਣਾ ਜਿਹੜਾ ਕੋਈ ਵੱਧ ਘੱਟ ਹੈ, ਤੇ ਇੱਧਰੋਂ ਆਪਾਂ ਸਾਰੇ ਲੜ ਰੱਖ ਲੈਣੇ ਬਰਾਬਰ। ਓਕੇ ਜੀ, ਆਹ ਦੇਖ ਸਕਦੇ ਆਪਣਾ ਜਿਹੜਾ ਵਾਧਾ ਹੈ ਆਪਾਂ ਇੱਧਰ ਕੱਢ ਦੇਣਾ ਤੇ ਕਟਾਵਾਂ ਦੇ ਹਿਸਾਬ ਨਾਲ ਆਪਾਂ ਇੱਥੋਂ ਤੱਕ ਹੀ ਇੱਥੇ ਸਿਲਾਈ ਲਾਵਾਂਗੇ ਤੇ ਇਹਨੂੰ ਆਪਾਂ ਇੱਦਾਂ ਹੀ ਰੱਖ ਕੇ ਇਹਨੂੰ ਮਿਣ ਲੈਣਾ। ਹੁਣ ਆਪਾਂ ਇੱਥੋਂ ਉੱਪਰਲੀ ਸਾਈਡ ਜਿਹੜੇ ਆਹ ਚੀਜ਼ ਆਪਣੀ ਵੱਧ ਘੱਟ ਹੈ ਨਾ, ਇਹ ਆਪਾਂ ਹੁਣ ਕੱਟ ਕਰਾਂਗੇ। ਇਹਨਾਂ ਦੋਵਾਂ ਲੜਾਂ ਨੂੰ ਆਪਾਂ ਐਂ ਮਿਲਾ ਲੈਣਾ। ਇਹ ਜਿਹੜੇ ਕਟਾਮ ਆਪਣੇ ਇਹਦੇ ਬਰਾਬਰ ਕਰਨ ਲੱਗੇ ਇੱਥੋਂ, ਫਿਰ ਆਪਾਂ ਇਹਨਾਂ ਇਹਨੂੰ ਇੱਦਾਂ ਰੱਖਾਂਗੇ। ਇਹ ਸਾਈਡ ਜਿਹੜੀ ਆਪਣੀ ਰੇਬ ਹੁੰਦੀ ਸਾਈਡ ਪਾਸੇ ਤੋਂ ਰੇਬ ਹੈ, ਉਹਦੇ ਹਿਸਾਬ ਨਾਲ ਆਪਾਂ ਇਹਨੂੰ ਕਟਿੰਗ ਕਰਨਾ। ਆਹ ਦੇਖ ਸਕਦੇ ਤੁਸੀਂ ਆਪਣਾ ਇੱਦਾਂ ਹੀ ਆਪਣਾ ਪੂਰਾ ਆ ਰਿਹਾ। ਫਿਰ ਆਪਾਂ ਇਹਦੀ ਕਾਟ ਜਿਹੜੀ ਇੱਦਾਂ ਹੀ ਪਾਉਣੀ ਹੈ, ਇੱਥੋਂ ਆਪਾਂ ਇਸ ਤਰ੍ਹਾਂ ਹੀ ਪਾਉਣੀ ਹੈ, ਠੀਕ ਹੈ। ਇੱਦਾਂ ਕੱਪੜਾ ਨਹੀਂ ਲਾਉਣਾ, ਇਹ ਜਿੰਨਾ ਆਪਣਾ ਇਹਦੇ ਵਿੱਚ ਹੈ ਨਾ ਉਸੇ ਤਰੀਕੇ ਨਾਲ ਹੀ ਆਪਾਂ ਗਲਾਈ ਜਿਹੀ 'ਚ ਹੀ ਕਾਟ ਪਾਵਾਂਗੇ ਇਹ। ਹੁਣ ਆਪਾਂ ਚਾਰੇ ਸਾਰੇ ਲੜ ਬਰਾਬਰ ਕਰਕੇ ਇਹਨੂੰ ਆਪਾਂ ਐ ਨਹੀਂ ਲਾਉਣਾ, ਠੀਕ ਹੈ, ਇਹ ਨਹੀਂ ਲਾਉਣਾ ਆਪਾਂ ਇਹ। ਇੱਥੋਂ ਆਪਾਂ ਨੇ ਆਹ ਚੀਜ਼ ਜਿਹੜੀ ਬਸ ਇੱਥੋਂ ਕੱਟ ਕਰਾਂਗੇ ਇੱਦਾਂ ਤੇ ਇੱਧਰ ਨੂੰ ਇੱਦਾਂ ਇੱਦਾਂ ਕੱਟਣਾ ਹੈ। ਜਿਹੜੀ ਆਪਣੀ ਕਲੀ ਆਪਣੀ ਉੱਪਰ ਆਈ ਹੈ, ਇੱਥੋਂ ਆਪਾਂ ਬਸ ਵਾਧਾ ਵਾਧਾ ਜੀ ਗਲਾਈ 'ਚ ਆਪਾਂ ਨੇ ਕੱਟ ਕਰਨਾ, ਠੀਕ ਹੈ। ਇਸ ਤਰ੍ਹਾਂ ਆਪਾਂ ਨੇ ਕੱਟਣਾ ਇਹ।
ਇੱਥੋਂ ਆਪਾਂ ਥੋੜ੍ਹਾ ਜਿਹਾ ਸਿੱਧਾ ਕਰ ਲਾਂਗੇ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਇਹਨੂੰ ਕੱਟ ਕਰਕੇ ਜੋੜਨਾ। ਫਿਰ ਆਪਣੇ ਜਿਹੜਾ ਘੇਰਾ ਜਿਹੜਾ ਸਹੀ ਰਹੂਗਾ ਅਤੇ ਸਾਈਡਾਂ ਤੋਂ ਆਪਣੇ ਲ ਚਾਕ ਜੇ ਥੱਲੇ ਨੂੰ ਨਹੀਂ ਲਮਕਦੇ। ਅਤੇ ਇਹਦੇ ਆਪਾਂ ਵਿਚਾਲੇ ਇੱਕ ਕੱਟ ਲਾ ਲਾਂਗੇ ਇੱਥੇ, ਠੀਕ ਹੈ। ਇਹ ਆਪਾਂ ਕੱਟ ਲਾ ਲਿਆ। ਹੁਣ ਆਪਾਂ ਇਹਨੂੰ ਜੋੜਾਂਗੇ ਇਹਦੇ ਪਾਸ ਸਾਈਡ ਨਾਲ ਬਾਡੀ ਦੀ। ਇਹ ਆਪਣੀ ਹੁਣ ਜਿਹੜੀ ਬਾਡੀ ਹੈ ਇਹ ਰੱਖ ਲੈਣੀ ਇਸ ਤਰ੍ਹਾਂ, ਅਤੇ ਇੱਕ ਪੀਸ ਆਪਾਂ ਲਵਾਂਗੇ ਫਰੰਟ ਜੜਨ ਨੂੰ, ਇੱਕ ਬੈਕ ਦੇ। ਫਿਰ ਲਾਈਨਿੰਗ ਆਪਾਂ ਜੜਾਂਗੇ ਬਾਅਦ 'ਚ, ਪਹਿਲਾਂ ਇੱਕ ਵਾਰੀ ਇਹਦੀ ਸਿਲਾਈ ਲਾਵਾਂਗੇ ਆਪਾਂ। ਇਹ ਦੇਖ ਸਕਦੇ ਤੁਸੀਂ ਆਪਣਾ ਜਿਹੜੀਆਂ ਬਣਾਇਆ ਸੀ ਆਪਣਾ ਬਿਲਕੁਲ ਪੂਰਾ ਆ ਗਿਆ, ਸਾਈਡਾਂ 'ਤੇ ਪੂਰਾ ਵੱਧ ਹੀ ਰਿਹਾ ਅਤੇ ਆਪਣਾ ਸੈੱਟ ਆ ਜਾਣਾ ਇੱਦਾਂ ਹੀ। ਅਤੇ ਆਪਾਂ ਇਹਦੀ ਜਿਹੜੀ ਸਿਲਾਈ ਹੁਣ ਇੱਥੋਂ ਆਪਾਂ ਇਹਦੇ ਵਿਚਾਲਾ ਕਰਕੇ ਰੱਖ ਕੇ ਆਪਾਂ ਸਿਲਾਈ ਲਾਵਾਂਗੇ, ਠੀਕ ਹੈ। ਇੱਦਾਂ ਆਪਾਂ ਕਰ ਲੈਣਾ, ਇੱਧਰਲੀ ਸਾਈਡ ਉੱਪਰ ਰੱਖ ਕੇ, ਅਤੇ ਇਹਦੀ ਆਪਾਂ ਜਿਹੜੀ ਲਾਈਨਿੰਗ ਆ ਉਹ ਇੱਧਰਲੀ ਸਾਈਡ ਰੱਖ ਲਾਂਗੇ। ਇਕੱਠੀ ਵੀ ਰੱਖ ਸਕਦੇ ਆ। ਤੁਹਾਨੂੰ ਪਹਿਲਾਂ ਆਪਾਂ ਦੱਸਦੇ ਹਾਂ ਅਲੱਗ-ਅਲੱਗ ਸੀਨ ਕਿਵੇਂ ਲਾਵਾਂਗੇ, ਜ਼ਿਆਦਾ ਉਲਝਣ 'ਚ ਨਹੀਂ ਪੈਣਾ। ਅਤੇ ਫਿਰ ਆਪਾਂ ਸਿੱਧੀ ਸਿਲਾਈ ਇਹਨੂੰ ਲਾ ਲਾਂਗੇ। ਕਈ ਵਾਰ ਜ਼ਿਆਦਾ ਉਵੇਂ ਸਮਝ ਨਹੀਂ ਆਉਂਦੀ ਤੁਹਾਨੂੰ। ਫਿਰ ਆਪਾਂ ਇੱਥੋਂ ਇਹਨੂੰ ਰੱਖ ਕੇ ਸਿਲਾਈ ਲਾਉਣੀ ਸ਼ੁਰੂ ਕਰਨੀ ਹੈ। ਇਹ ਆਪਾਂ ਲਾਈਨਿੰਗ ਜਿਹੜੀ ਬਾਅਦ 'ਚ ਅਟੈਚ ਕਰਾਂਗੇ ਅਤੇ ਆਪਾਂ ਤੁਹਾਨੂੰ ਦੱਸਾਂਗੇ ਇਕੱਠੀ ਕਿਵੇਂ ਲਾਉਣੀ ਹੈ ਅਤੇ ਜੇ ਆਪਾਂ ਅਲੱਗ-ਅਲੱਗ ਸੀਨ ਲਾਉਣੀ ਕਿਵੇਂ ਲਾਉਣੀ ਹੈ, ਠੀਕ ਹੈ। ਹੁਣ ਆਪਾਂ ਇੱਥੋਂ ਸ਼ੁਰੂ ਕਰ ਲੈਣੀ ਹੈ। ਇੱਕ ਵਾਰ ਆਪਾਂ ਲੈਂਥ ਵੀ ਮਿਣ ਲੈਣੀ ਹੈ ਵੀ ਲੈਂਥ ਆਪਾਂ ਨੂੰ ਜਿੰਨੀ ਚਾਹੀਦੀ ਉਨੀ ਬਣ ਗਈ ਜਾਂ ਵੱਧ ਹੈ। ਜੇ ਵੱਧ ਆ ਤਾਂ ਉੱਪਰੋਂ ਕੱਟ ਵੀ ਸਕਦੇ ਹਾਂ। ਇਹਦੀ ਲੈਂਥ ਆਪਾਂ ਨੇ ਟੋਟਲ ਸੀਗੀ ਬਿਆਲੀ ਇੰਚ, ਠੀਕ ਹੈ। ਆਪਾਂ ਇੱਕ ਵਾਰੀ ਇੱਥੋਂ ਟਰਾਈ ਕਰ ਹੀ ਲੈਂਦੇ ਹਾਂ ਵੀ ਆਪਣੀ ਲੰਬਾਈ ਜਿਹੜੀ ਉਨੀ ਰਹਿ ਰਹੀ ਹੈ ਜਾਂ ਵੱਧ ਘੱਟ ਰਹੀ ਹੈ। ਫਿਰ ਆਪਾਂ ਥੋੜ੍ਹਾ ਜਿਹਾ ਉੱਪਰੋਂ ਕੱਪੜਾ ਕੱਟ ਸਕਦੇ ਹਾਂ, ਜੇ ਵੱਧ ਹੋਈ ਤਾਂ, ਜੇ ਪੂਰੀ ਹੋਈ ਬਸ ਫਿਰ ਠੀਕ ਹੈ। ਇੱਥੋਂ ਆਪਾਂ ਰੱਖਾਂਗੇ, ਠੀਕ ਹੈ। ਇੱਥੋਂ ਆਪਾਂ ਨੀਚੇ ਤੱਕ ਇਸ ਤਰ੍ਹਾਂ ਮਿਣ ਲੈਣਾ। ਇੱਥੇ ਆਪਣੀ ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਆਪਾਂ ਇੱਧਰ ਨੂੰ, ਹਾਂਜੀ, ਆਪਣੀ ਪੂਰੀ ਬਿਆਲੀ ਇੰਚ ਬਣ ਰਹੀ ਹੈ, ਠੀਕ ਹੈ। ਲੰਬਾਈ ਜਿਹੜੀ ਮਿਣ ਕੇ ਆਪਾਂ ਨੇ ਪਹਿਲਾਂ ਦੇਖ ਲੈਣੀ ਹੈ, ਫਿਰ ਆਪਾਂ ਆਹ ਸਿਲਾਈ ਲਾਉਣੀ ਹੈ, ਠੀਕ ਹੈ। ਕਿਉਂਕਿ ਜੇ ਇੱਕ ਵਾਰੀ ਆਪਾਂ ਸਿਲਾਈ ਲਾਤੀ ਫਿਰ ਆਪਾਂ ਨੂੰ ਦੁਬਾਰਾ ਦੇੜ ਪਧੇੜ ਕਰਨੀ ਪੈਂਦੀ ਜੇ ਨੀਵੀਂ ਹੋ ਜੇ।
ਠੀਕ ਹੈ, ਆ ਦੇਖ ਸਕਦੇ ਤੁਸੀਂ, ਆਪਾਂ ਇਸ ਇਸ ਤਰੀਕੇ ਨਾਲ ਫਿਰ ਜੜ ਇੱਕ ਵਾਰ ਸਿਉਣ ਨਾਲ ਆਪਾਂ ਜੜੀ ਗਈ ਹੈ ਤੇ ਇਹ 'ਤੇ ਵੀ ਆਪਾਂ ਚੰਗੀ ਤਰ੍ਹਾਂ ਪ੍ਰੈਸ ਨਾਲ ਸੈੱਟ ਕਰ ਦੇਣਾ। ਹੁਣ ਆਪਾਂ ਜਿਹੜੀ ਇਹਦੀ ਲਾਈਨਿੰਗ ਜੋੜਨੀ ਹੈ, ਇਹ ਆਪਾਂ ਅੱਡ ਅੱਡ ਜੋੜਦੇ ਹਾਂ। ਇੱਕ ਸਿਲਾਈ ਨਾਲ ਹੁਣ ਲਾਈਨਿੰਗ ਜੋੜਾਂਗੇ। ਆਪਾਂ ਲਾਈਨਿੰਗ ਨੂੰ ਇੱਧਰਲੀ ਸਾਈਡ ਰੱਖਾਂਗੇ, ਠੀਕ ਹੈ, ਕਿਉਂਕਿ ਆਪਣੀ ਜਿਹੜੀ ਸਿਲਾਈ ਅੰਡਰਗਰਾਊਂਡ ਹੋ ਜੇ। ਫਿਰ ਆਪਾਂ ਇਹਨੂੰ ਇਸ ਸਾਈਡ ਤੇ ਲਾਈਨਿੰਗ ਰੱਖ ਲਾਂਗੇ ਜਿੱਥੇ ਆਪਾਂ ਸਿਲਾਈ ਪਹਿਲਾਂ ਲਾਈ ਹੈ। ਤੇ ਆਪਾਂ ਇੱਧਰਲੀ ਸਾਈਡ ਦੀ ਆਪਾਂ ਲਾਈਨਿੰਗ ਥੋੜ੍ਹੀ ਜਿਹੀ ਨਾ ਵੱਧ ਕੱਟੀ ਸੀ, ਇਹ ਆਪਾਂ ਥੋੜ੍ਹਾ ਜਿਹਾ ਇੱਕ ਅੱਧਾ ਇਹਦੇ ਵਿੱਚ ਵਲ ਪਾਵਾਂਗੇ ਤਾਂ ਕਿ ਆਪਣੀ ਜਿਹੜੀ ਲਾਈਨਿੰਗ ਜੀ ਵਿੱਚ ਖਿੱਚ ਜੀ ਨਾ ਪਵੇ। ਤੇ ਇੱਧਰੋਂ ਆਪਾਂ ਬਰਾਬਰ ਰੱਖ ਲੈਣੀ ਹੈ, ਠੀਕ ਹੈ। ਤੇ ਇੱਥੋਂ ਆਪਾਂ ਨੇ ਇਸ ਤਰ੍ਹਾਂ ਰੱਖ ਕੇ ਸਿਲਾਈ ਲਾਉਣੀ ਹੈ ਇਹਦੇ। ਜਿੱਥੇ ਸਿਲਾਈ ਆਪਣੀ ਪਹਿਲਾਂ ਲੱਗੀ ਉੱਥੇ ਹੀ ਲਾਵਾਂਗੇ। ਤੇ ਇਹ ਆਪਣੀ ਲਾਈਨਿੰਗ ਇੰਨੀ ਆਪਣੀ ਜ਼ਿਆਦਾ, ਇਹ 'ਚ ਇੱਕ ਇੱਕ ਵਲ ਪਾਵਾਂਗੇ ਆਪਾਂ। ਅੱਗੀ ਸਿਲਾਈ ਲਾਈਨਿੰਗ ਦੀ, ਇਹਨੂੰ ਹੁਣ ਆਪਾਂ ਇੱਧਰ ਨੂੰ ਸਾਈਡ ਐ ਕਰਕੇ, ਠੀਕ ਹੈ, ਇਹ ਆਪਣੀ ਇਸ ਤਰ੍ਹਾਂ ਹੋ ਜਾਊਗੀ, ਠੀਕ ਹੈ। ਹੁਣ ਆਹ ਜਿਹੜੀ ਅੰਡਰਗਰਾਊਂਡ ਹੋ ਗਈ ਸਿਉਣ ਆਪਣੀ, ਤੇ ਇਦਾਂ ਹੀ ਆਪਣੀ ਲਾਈਨਿੰਗ ਲੱਗ ਗਈ ਹੈ। ਤੇ ਇਹਦੇ ਉੱਪਰ ਆਪਾਂ ਚੰਗੀ ਤਰ੍ਹਾਂ ਪ੍ਰੈਸ ਮਾਰ ਲਾਂਗੇ। ਹੁਣ ਆਪਾਂ ਤੁਹਾਨੂੰ ਦੱਸਦੇ ਇਕੱਠੀ ਲਾਈਨਿੰਗ ਰੱਖ ਕੇ ਨਾਲ ਕਿਵੇਂ ਲਾਉਣੀ ਹੈ, ਠੀਕ ਹੈ। ਹੁਣ ਆਪਾਂ ਬੈਕ ਸਾਈਡ ਤੇ ਇਹਦੇ ਇੱਧਰਲੀ ਸਾਈਡ ਇਕੱਠੀ ਲਾਈਨਿੰਗ ਲਾਵਾਂਗੇ। ਇਹ ਆਪਾਂ ਰੱਖਾਂਗੇ ਇੱਧਰਲੀ ਸਾਈਡ, ਜਿੱਧਰ ਆਪਣੀ ਬਾਡੀ ਦਾ ਬੈਕ ਸਾਈਡ ਲਾਈਨਿੰਗ ਲੱਗੀ ਹੈ ਉਹ ਸਾਈਡ। ਤੇ ਆਪਾਂ ਇਹ ਸ਼ੁਰੂ ਕਰਾਂਗੇ ਇੱਧਰਲੀ ਸਾਈਡ ਆਪਾਂ ਰੱਖਾਂਗੇ ਪੂਰੀ, ਤੇ ਆਪਾਂ ਇਹਨੂੰ ਇਸ ਤਰ੍ਹਾਂ ਰੱਖਾਂਗੇ। ਨੀਚੇ ਆਪਾਂ ਲਾਈਨਿੰਗ ਰੱਖ ਲਈ। ਹੁਣ ਆਪਾਂ ਇਹਨੂੰ ਰੱਖਾਂਗੇ ਇਹ ਕਲੀਆਂ ਵਾਲਾ। ਇਹ ਆਪਾਂ ਤਿੰਨੇ ਪੀਸ ਇਕੱਠੇ ਰੱਖ ਕੇ ਇੱਦਾਂ ਲਾਉਣੀ ਹੈ। ਇਹਦਾ ਜਿਹੜਾ ਕੱਟ ਹੈ ਤੇ ਇਹਦਾ ਕੱਟ ਹੈ, ਦੋਨੇ ਆਪਾਂ ਨੇ ਇਸ ਤਰ੍ਹਾਂ ਸੈਂਟਰ 'ਚ ਮਿਲਾ ਕੇ ਕੱਪੜਾ ਜਿਹੜਾ ਇੱਧਰ ਜਿਹੜਾ ਕੱਟ ਦੇਣਾ ਆਪਾਂ, ਜਿੰਨਾ ਕੋਈ ਵਾਧਾ ਘਟਦਾ ਇੱਧਰੋਂ ਸੈੱਟ ਕਰਕੇ ਰੱਖ ਲੈਣਾ। ਇੱਥੋਂ ਆਪਾਂ ਸਿਲਾਈ ਸ਼ੁਰੂ ਕਰਾਂਗੇ ਤੇ ਆਪਾਂ ਸਾਰੇ ਪੀਸ ਜਿਹੜੇ ਸੈੱਟ ਕਰਕੇ ਰੱਖਣੇ ਆ। ਇੰਨੀ ਪਹਿਲਾਂ ਆਪਾਂ ਸਿਲਾਈ ਲਾ ਲਾਂਗੇ। ਹੁਣ ਆਪਾਂ ਇਹਦੇ ਨੀਚੇ ਇੱਕ ਵਲ ਪਾਵਾਂਗੇ ਲਾਈਨਿੰਗ ਦਾ, ਇੱਦਾਂ ਵਲ ਪਾ ਕੇ ਉੱਪਰ ਇਹ ਵੀ ਸੈੱਟ ਕਰਕੇ ਰੱਖਾਂਗੇ ਤੇ ਉੱਪਰ ਇਹ ਵਾਲਾ ਇੱਦਾਂ ਆਪਾਂ ਇਹਦੀ ਸਿਲਾਈ ਲਾ ਦੇਣੀ ਆ।
ਇਹ ਆਪਣੀ ਇੱਦਾਂ ਸਿਲਾਈ ਲੱਗ ਗਈ ਹੈ ਸਾਰੀ, ਤੇ ਇਹਨੂੰ ਆਪਾਂ ਡਬਲ ਵੀ ਕਰ ਸਕਦੇ ਹਾਂ ਸਿਲਾਈ। ਇੱਥੋਂ ਹੀ ਆਪਾਂ ਫਿਰ ਇੱਧਰ ਨੂੰ ਇੱਕ ਸਿਲਾਈ ਹੋਰ ਲਾ ਦਾਂਗੇ। ਦੂਜੀ ਸਾਈਡ ਦੀ ਆਪਣੀ ਡਬਲ ਹੋ ਗਈ ਹੈ ਲਾਈਨਿੰਗ ਰੱਖਣ ਨਾਲ ਦੁਬਾਰਾ, ਤੇ ਇਹ ਵਾਲੀ ਆਪਾਂ ਡਬਲ ਕਰ ਦਾਂਗੇ ਇੱਧਰੋਂ। ਦੇਖੋ ਤੁਸੀਂ, ਇੱਧਰਲੀ ਸਾਈਡ ਆਪਣੀ ਅੰਡਰਗਰਾਉਂਡ ਇਹ ਲੱਗ ਗਈ ਹੈ। ਇਹ ਦੋਨਾਂ ਤਰੀਕਿਆਂ ਨਾਲ ਤੁਸੀਂ ਇਹ ਜਿਹੜੀ ਲਾਈਨਿੰਗ ਅਟੈਚ ਕਰ ਸਕਦੇ ਨਾਲ। ਹਾਂਜੀ, ਹੁਣ ਆਪਾਂ ਇਹਨੂੰ ਨਾ ਫਰਾਕ ਨੂੰ ਇਹਦੀ ਫਿਟਿੰਗ ਲਾਵਾਂਗੇ। ਫਿਟਿੰਗ ਜਿਹੜੀ ਆਪਾਂ ਲਾਉਣੀ ਹੈ, ਇਹ ਆਪਾਂ ਨੇ ਇਹਦੀ ਇੱਥੋਂ ਮਿਣ ਕੇ ਨਿਸ਼ਾਨ ਦੁਬਾਰਾ ਇੱਕ ਵਾਰੀ ਚੈੱਕ ਕਰਕੇ ਫੇਰ ਲਾਉਣੀ ਹੈ, ਠੀਕ ਹੈ। ਤੇ ਜਿਹੜੀ ਕਟਾਵਾਂ ਵਾਲੀ ਬਾਂਹ ਹੋਵੇ, ਉਹਦੇ ਨਾਲ ਆਪਾਂ ਲਾਈਨਿੰਗ ਜਿਹੜੀ ਹੈ ਕਿਸ ਤਰ੍ਹਾਂ ਅਟੈਚ ਕਰਨੀ ਹੈ, ਤੇ ਅੱਜ ਤੁਹਾਨੂੰ ਉਹ ਦੱਸਾਂਗੇ, ਠੀਕ ਹੈ। ਤੇ ਆਪਾਂ ਨੇ ਇਹਨੂੰ ਇਸ ਤਰ੍ਹਾਂ ਪੁੱਠੀ ਕਰਕੇ ਬਾਂਹ ਨੂੰ ਰੱਖ ਲੈਣਾ। ਤੇ ਇਹ ਹੈਗੀ ਹੈ ਜਿਹੜੀ ਲਾਈਨਿੰਗ, ਲਾਈਨਿੰਗ ਆਪਾਂ ਇਸ ਤਰ੍ਹਾਂ ਮੂਹਰੋਂ ਫੋਲਡ ਕਰ ਲਈ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਇਹਦੇ ਉੱਪਰ ਇੱਦਾਂ ਰੱਖ ਲਾਂਗੇ, ਠੀਕ ਹੈ, ਕਿਉਂਕਿ ਮੂਹਰੇ ਇਹਦੇ ਕੱਟ ਵਰਕ ਹੈ ਤੇ ਆਪਾਂ ਵਿੱਚ ਇਹਨੂੰ ਫੋਲਡ ਨਹੀਂ ਕਰ ਸਕਦੇ, ਤੇ ਨਾ ਹੀ ਆਪਾਂ ਇਹਦੇ ਉੱਪਰਲੀ ਸਾਈਡ ਕੋਈ ਸਿਉਣ ਲਿਆ ਸਕਦੇ ਹਾਂ ਵੀ ਕਿੱਦਾਂ ਇਹਨੂੰ ਅਟੈਚ ਕਰਾਂਗੇ। ਜੇ ਆਪਾਂ ਇਹਨੂੰ ਇੱਦਾਂ ਹੀ ਖੁੱਲ੍ਹੀ ਰੱਖ ਕੇ, ਕਈ ਮਤਲਬ ਕਈ ਇੱਦਾਂ ਵੀ ਲਾ ਲੈਂਦੇ ਆ ਵੀ ਇੱਦਾਂ ਹੀ ਆਪਾਂ ਸਿਲਾਈ ਲਾਤੀ ਤੇ ਇਹ ਚੀਜ਼ ਇੱਦਾਂ ਹੀ ਖੁੱਲ੍ਹੀ ਰੱਖ ਲੈਂਦੇ ਆ, ਉਹ ਉਹਦੇ ਨਾਲ ਵੀ ਜਿਹੜੀ ਆ ਕੱਪੜਾ ਜਿਹੜਾ ਇਕੱਠਾ ਹੋ ਜਾਂਦਾ, ਪਿੱਛੇ ਨੂੰ ਜਾਣ ਲੱਗ ਜਾਂਦਾ। ਤੇ ਆਪਾਂ ਇਹਨੂੰ ਕਿਵੇਂ ਕਰਨਾ, ਆਪਾਂ ਇਹਨੂੰ ਕਰਾਂਗੇ ਇਸੇ ਤਰ੍ਹਾਂ ਹੀ ਰੱਖਾਂਗੇ ਵੀ ਜਿੰਨੇ ਜਿੰਨੇ ਆਪਣੇ ਕੱਟ ਵਰਕ ਜਿਹੜੀ ਕਢਾਈ ਆ ਉਹ ਮੂਹਰੇ ਦਿਸੂਗੀ, ਤੇ ਆਪਾਂ ਇਹਨੂੰ ਇੱਥੋਂ ਇੱਥੇ ਇੱਥੇ ਰੱਖਾਂਗੇ ਪਿੱਛੇ ਇੰਨਾ, ਠੀਕ ਹੈ, ਇਹਦੇ ਨਾਲ ਨਾਲ ਜਿੱਥੇ ਆਪਣੇ ਕਢਾਈ ਦੇ ਅੱਗੇ ਨਾ ਦਿਸੇ ਇਹ ਆਪਣੀ ਲਾਈਨਿੰਗ, ਇੰਨਾ ਛੱਡ ਕੇ ਆਪਾਂ ਇਸ ਤਰ੍ਹਾਂ ਰੱਖਾਂਗੇ ਇਹਨੂੰ। ਤੇ ਇਹਦੇ ਉੱਪਰ ਦੀ ਇੱਥੋਂ ਨਾ ਆਪਾਂ ਕੱਚੀ ਸਿਲਾਈ ਲਾ ਦਿਆਂਗੇ ਇੱਕ, ਇੱਥੋਂ ਵੱਡੇ ਬਖੇ ਨਾਲ ਆਪਾਂ ਨੇ ਕੱਚੀ ਸਿਲਾਈ ਲਾ ਦੇਣੀ ਹੈ, ਵੱਡਾ ਬਖਾ ਕਰਕੇ ਪੂਰਾ ਇੱਥੋਂ ਆਪਾਂ ਕੱਚੀ ਸਿਲਾਈ ਲਾਵਾਂਗੇ, ਠੀਕ ਹੈ। ਇਹ ਆਪਾਂ ਇਹਨੂੰ ਇਸ ਤਰ੍ਹਾਂ ਅਟੈਚ ਕਰ ਦੇਣਾ ਨਾਲ। ਇਹ ਆਪਣੀ ਹੈਗੀ ਕੱਚੀ ਸਿਲਾਈ, ਠੀਕ ਹੈ। ਤੇ ਇਹ ਆਪਾਂ ਬਾਂਹ ਨੂੰ ਆਪਾਂ ਕਿਵੇਂ ਕਰਨਾ, ਬਾਂਹ 'ਤੇ ਆਪਾਂ ਫਿਰ ਕਰਾਂਗੇ ਇੱਥੇ ਸੂਈ ਨਾਲ ਤਰਪਾਈ, ਕਿਉਂਕਿ ਆਪਾਂ ਬਾਂਹ 'ਤੇ ਹੋਰ ਤਰਪਾਈ ਤਾਂ ਹੋਣੀ ਨਹੀਂ, ਆਪਾਂ ਫਿਰ ਇਹਦੇ ਇੱਥੇ ਇੱਥੇ ਮੂਹਰੇ ਕਰਾਂਗੇ ਤਰਪਾਈ। ਜਿਹੜੀ ਤਰਪਾਈ ਉਹ ਆਪਣੀ ਇੱਧਰਲੀ ਸਾਈਡ ਦਿਸੂ, ਦਿਸਦੀ ਨਹੀਂ ਫਿਰ, ਤੇ ਤਰਪਾਈ ਨਾਲ ਆਪਣੀ ਇਹ ਜਿਹੜੀ ਬਾਂਹ ਅਟੈਚ ਹੋ ਜੂਗੀ ਇੱਧਰਲੀ ਸਾਈਡ। ਫਿਰ ਆਪਾਂ ਕੱਚਾ ਬਖਾ ਜਿਹੜਾ ਆਹ ਸਾਰਾ ਇਹ ਉਧੇੜ ਦੇਣਾ, ਠੀਕ ਹੈ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਅਟੈਚ ਕਰ ਲੈਣਾ ਲਾਈਨਿੰਗ ਨੂੰ। ਕਿ ਹੁਣ ਆਪਾਂ ਦੋਨਾਂ ਬਾਹਾਂ 'ਤੇ ਇੱਦਾਂ ਹੀ ਇਹਨੂੰ ਅਟੈਚ ਕਰ ਲਿਆ, ਸੀਨ ਲਾ ਲਈ ਹੈ। ਹੁਣ ਇਹਦੀ ਪਾਵਾਂਗੇ ਆਪਾਂ ਕਾਟ। ਹੁਣ ਇੱਥੇ ਆਪਾਂ ਇਹਦੇ ਉੱਪਰ ਲਾਵਾਂਗੇ ਇੱਕ ਦਾ ਨਿਸ਼ਾਨ, ਇੱਕ ਇੰਚ ਦਾ ਨਿਸ਼ਾਨ ਲਾ ਕੇ ਇਹਨੂੰ ਆਪਾਂ ਇਹਦੇ ਨਾਲ ਮਿਲਾ ਦੇਣਾ ਤੇ ਇਹਨੂੰ ਆਪਾਂ ਉੱਪਰੋਂ ਡੇਢ ਇੰਚ ਛੱਡਿਆ ਹੋਇਆ, ਛੱਡ ਕੇ ਫਿਰ ਇੱਥੋਂ ਆਪਾਂ ਇਸ ਤਰ੍ਹਾਂ ਆਪਾਂ ਇਹ ਫਰੰਟ ਕਾਟ ਜਿਹੜੀ ਬਾਂਹ ਦੀ ਇੱਦਾਂ ਪਾਉਣੀ ਹੈ। ਇਸ ਤਰੀਕੇ ਨਾਲ ਆਪਾਂ ਇਹ ਕਾਟ ਜਿਹੜੀ ਬਾਂਹ ਦੀ ਪਾ ਲੈਣੀ ਹੈ ਤੇ ਇਹ ਦੋਨੇ ਲੜ ਚੱਕ ਕੇ ਤੇ ਆਪਾਂ ਇਹ ਕਾਟ ਪਾ ਦੇਣੀ ਇੱਥੋਂ, ਤੇ ਇੱਥੋਂ ਆਪਾਂ ਚੱਕ ਕੇ ਇਸ ਤਰ੍ਹਾਂ ਕਾਟ ਪਾ ਲਾਂਗੇ ਤੇ ਇਹਨੂੰ ਆਪਾਂ ਉਸੇ ਤਰੀਕੇ ਨਾਲ ਜੜ ਲੈਣਾ ਜਿਵੇਂ ਆਪਾਂ ਸ਼ਰਟ ਦੀ ਬਾਂਹ ਜੜਦੇ ਹਾਂ। ਤੇ ਹੁਣ ਆਪਣੀ ਫਰੋਕ ਰੈਡੀ ਹੋ ਗਈ ਹੈ ਤੇ ਇਹਦੇ ਆਪਾਂ ਇਸ ਤਰੀਕੇ ਨਾਲ ਬਟਨ ਲਗਾਏ ਆ ਸਾਰਾ ਤੇ kaliyaanwali frock ਆਪਣੀ ਬਣ ਕੇ ਰੈਡੀ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਪਲੀਜ਼, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।